ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਣੇ? ਠੀਕ ਹੋ ਜੀ? ਅੱਜ ਆਪਾਂ ਲੈ ਕੇ ਆਏ ਹਾਂ ਹਰੀਆਂ ਮਿਰਚਾਂ ਮੋਟੀਆਂ ਵਾਲੀਆਂ, ਇਹਨਾਂ ਦਾ ਪਾਵਾਂਗੇ ਅਚਾਰ ਆਪਾਂ। ਹੁਣ ਆਪਾਂ ਨਾ ਮਿਰਚਾਂ ਨੂੰ ਪਹਿਲਾਂ ਕੱਢ ਲਈਏ, ਧੋ ਲਈਏ, ਉਸ ਤੋਂ ਬਾਅਦ ਆਪਾਂ ਸੁਕਾਵਾਂਗੇ, ਫਿਰ ਚੀਰਾ ਦੇਵਾਂਗੇ। ਅੱਜ ਆਪਾਂ ਬਣਾਵਾਂਗੇ ਹਰੀ ਮਿਰਚ ਦਾ ਅਚਾਰ। ਕਿਹਨੂੰ ਕਿਹਨੂੰ ਪਸੰਦ ਆ ਹਰੀਆਂ ਮਿਰਚਾਂ, ਜ਼ਰੂਰ ਦੱਸਿਓ। ਮਿਰਚਾਂ ਆਪਾਂ ਕੱਢ ਲਈਆਂ। ਇੱਧਰ ਆਪਣਾ ਪਾਣੀ ਕੜਾਹੀ ਦੇ ਵਿੱਚ ਮਿਰਚਾਂ ਧੋਣ ਲਈ। ਮਿਰਚਾਂ ਨੂੰ ਧੋ ਲਈਏ ਆਪਾਂ, ਅੱਛੀ ਤਰ੍ਹਾਂ ਨਾਲ ਵਾਸ਼ ਕਰਾਂਗੇ। ਦੋ ਤਿੰਨ ਪਾਣੀ ਕੱਢ ਲਈਏ ਆਪਾਂ, ਫਿਰ ਆਪਾਂ ਸੁੱਕਣੇ ਪਾਵਾਂਗੇ ਪੱਖੇ ਥੱਲੇ। ਲਓ ਜੀ, ਅੱਜ ਆਪਾਂ ਬਣਾਉਣਾ ਅਚਾਰ। ਮਿਰਚਾਂ ਆਪਾਂ ਤਿੰਨ ਚਾਰ ਵਾਰੀ ਧੋ ਲਈਆਂ ਵਾ, ਪ੍ਰੋਪਰ ਸਾਫ਼ ਹੋ ਗਈਆਂ ਵਾ ਮਿਰਚਾਂ ਆਪਣੀਆਂ। ਹੁਣ ਆਪਾਂ ਟੋਕਰੀ 'ਚ ਕੱਢ ਲਈਏ। ਟੋਕਰੀ ਵੀ ਆਪਣੇ ਕੋਲ ਹੀ ਪਈ ਆ। ਪਹਿਲਾਂ ਮੈਂ ਟੋਕਰੀ ਨੂੰ ਵੀ ਧੋ ਲਿਆ ਸੀਗਾ। ਸ਼ਾਮ ਦਾ ਟਾਈਮ ਆ, ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਚੱਲ ਰਿਹਾ ਵਾ। ਦਾਲ ਆਪਾਂ ਬਣਾਈ ਸੀ ਅੱਜ ਮੂੰਗੀ ਦੀ। ਗੈਸ ਤੇ ਮੈਂ ਤੜਕਾ ਵੀ ਬਣਾ ਰਹੀ ਹਾਂ ਤੇ ਨਾਲ ਨਾਲ ਮੈਂ ਕਿਹਾ ਮਿਰਚਾਂ ਵੀ ਵਾਸ਼ ਕਰ ਲਈਏ। ਲਓ ਜੀ, ਮਿਰਚਾਂ ਆਪਾਂ ਲਈਆਂ ਧੋ, ਹੁਣ ਆਪਾਂ ਸੁੱਕਣੇ ਪਾ ਦਈਏ ਪੱਖੇ ਥੱਲੇ, ਫਿਰ ਆਪਾਂ ਚੀਰਦੇ ਹਾਂ ਮਿਰਚਾਂ ਨੂੰ। ਲਓ ਜੀ, ਆਪਾਂ ਕੱਪੜਾ ਵਿਛਾ ਲਿਆ ਵਾ, ਇਹਨਾਂ ਤੇ ਮਿਰਚਾਂ ਮੁਰਚਾਂ ਭਿੰਡੀਆਂ ਵਗੈਰਾ ਸੁਕਾਈ ਦੀ ਹੈ, ਕੱਪੜਾ ਹੀ ਆਪਣੇ ਇਸ ਕਰਕੇ ਲਈ ਆ। ਹੁਣ ਆਪਾਂ ਮਿਰਚਾਂ ਨੂੰ ਪਾ ਦਈਏ। ਕੂਲਰ ਚਲਾ ਦਿੱਤਾ ਵਾ, ਮਿਰਚਾਂ ਆਪਣੀਆਂ ਸੁੱਕ ਜਾਣ ਤੇ ਨਾਲ ਆਪਾਂ ਥੋੜਾ ਜਿਹਾ ਕੱਪੜੇ ਨਾਲ ਵੀ ਸਾਫ਼ ਕਰਾਂਗੇ, ਬਿਲਕੁਲ ਸੁਕਾ ਲਵਾਂਗੇ। ਮਿਰਚਾਂ ਦਾ ਅਚਾਰ ਕਿਹਨੂੰ ਕਿਹਨੂੰ ਪਸੰਦ ਆ? ਜਿਹਨੇ ਵੀ ਖਾਣਾ ਹੋਇਆ ਜ਼ਰੂਰ ਆਈਓ। ਹੁਣ ਆਪਾਂ ਮਿਰਚਾਂ ਨੂੰ ਨਾ ਇੱਕ ਵਾਰੀ ਪੋਣੇ ਨਾਲ ਸਾਫ਼ ਕਰ ਲਈਏ। ਹਵਾ ਲੱਗ ਗਈ ਸੀਗੀ ਪੱਖੇ ਕੂਲਰ ਦੀ। ਕੱਪੜੇ ਨਾਲ ਆਪਾਂ ਸੁਕਾ ਰਹੇ ਹਾਂ ਮਿਰਚਾਂ ਨੂੰ। ਮਿਰਚਾਂ ਨੂੰ ਪ੍ਰੋਪਰ ਡਰਾਈ ਕਰਨਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਅਚਾਰ ਖਰਾਬ ਹੋ ਜਾਂਦਾ ਵਾ। ਹੋ ਗਈਆਂ ਸਾਫ਼?
ਬਸ ਹੈਗੀ ਚਮਕ ਜੀ? ਨਹੀਂ।
ਚਮਕ ਤਾਂ ਲਾਈਟ ਆ। ਲਓ, ਆਪਣੀਆਂ ਮਿਰਚਾਂ ਬਿਲਕੁਲ ਸੁੱਕ ਗਈਆਂ, ਸਾਰਾ ਪਾਣੀ ਸੋਖ ਲਿਆ। ਹੁਣ ਆਪਾਂ ਮਿਰਚਾਂ ਦੀਆਂ ਉਤਾਰ ਦਈਏ ਡੰਡੀਆਂ, ਫਿਰ ਦੇਵਾਂਗੇ ਚੀਰਾ। ਕੱਟਣੀਆਂ ਮੈਂ ਕਿ ਚੀਰਾ ਦੇਣਾ ਇਹਨਾਂ ਨੂੰ? ਹੈ ਮੰਮੀ, ਕੱਟਣੀਆਂ ਵਾ?
ਵੱਡੀ ਹੋਈ ਕੱਟ ਦਾਂਗੇ, ਜਿਹੜੀ ਚੀਰਾ ਛੋਟੀ ਹੋਈ ਤਾਂ ਚੀਰਾ ਦੇ ਦਾਂਗੇ।
ਜਿਹੜੀਆਂ ਮਿਰਚਾਂ ਵੱਡੀਆਂ ਹੋਣਗੀਆਂ ਉਹਨਾਂ ਨੂੰ ਕੱਟ ਦਾਂਗੇ, ਜਿਹੜੀਆਂ ਛੋਟੀਆਂ ਹੋਣਗੀਆਂ ਉਹਨਾਂ ਨੂੰ ਸੈਂਟਰ 'ਚ ਚੀਰਾ ਦੇ ਦੇਵਾਂਗੇ। ਸਭ ਤੋਂ ਪਹਿਲਾਂ ਆਪਾਂ ਡੰਡੀਆਂ ਉਤਾਰ ਦਈਏ ਮਿਰਚਾਂ ਦੀਆਂ। ਲਓ ਜੀ, ਮਿਰਚਾਂ ਆਪਾਂ ਡੰਡੀਆਂ ਤੋੜ ਦਈਏ ਮਿਰਚਾਂ ਦੀਆਂ। ਹੁਣ ਆਪਾਂ ਚੀਰਾ ਦੇ ਦਈਏ।
ਅਚਾਰ ਬਣਾਉਣ ਲਈ ਆਪਾਂ ਪੈਨ ਨੂੰ ਧੋ ਲਿਆ ਵਾ। ਹੁਣ ਆਪਾਂ ਕਰ ਦਈਏ ਗੈਸ ਨੂੰ ਔਨ। ਪੈਨ ਸੁੱਕ ਜੂਗਾ ਤੇ ਇਹ 'ਚ ਪਾਵਾਂਗੇ ਆਪਾਂ ਦੋ ਕੜਛੀਆਂ ਤੇਲ ਦੀਆਂ ਪਾਵਾਂਗੇ, ਸਰੋਂ ਦੇ ਤੇਲ ਦੀਆਂ। ਹੁਣ ਪੈਨ ਨੂੰ ਸੁੱਕ ਲੈਣ ਦਿੰਨੇ ਆ, ਥੋੜੀ ਜਿਹੀ ਵੇਟ ਕਰਦੇ ਆ। ਪੈਨ ਆਪਣਾ ਸੁੱਕ ਗਿਆ ਵਾ। ਦੋ ਕੜਛੀਆਂ ਤੇਲ ਦੀਆਂ ਮੈਂ ਕਟੋਰੀ 'ਚ ਕੱਢ ਲਈਆਂ ਸੀਗੀਆਂ ਤੇ ਆਪਾਂ ਪੈਨ ਦੇ ਵਿੱਚ ਪਾ ਦਾਂਗੇ। ਇਹਨੂੰ ਪੂਰਾ ਗਰਮ ਕਰਨਾ ਵਾ। ਗਰਮ ਕਰਕੇ ਆਪਾਂ ਮਿਰਚਾਂ 'ਚ ਪਾਵਾਂਗੇ। ਕੜਛੀ ਨੂੰ ਬਾਹਰ ਕੱਢ ਦਿੰਨੇ ਆ। ਦਾਲ ਵਾਲੀ ਕੜਛੀ ਮੈਂ ਗਲਤੀ ਨਾਲ ਅਚਾਰ 'ਚ ਪਾ, ਤੇਲ 'ਚ ਪਾਤੀ। ਹੁਣ ਆਪਣਾ ਤੇਲ ਜਦੋਂ ਗਰਮ ਹੋ ਜਾਊਗਾ ਨਾ, ਫਿਰ ਆਪਾਂ ਮਿਰਚਾਂ ਦੇ ਵਿੱਚ ਪਾਵਾਂਗੇ। ਲਓ ਜੀ, ਆਪਣਾ ਤੇਲ ਹੋ ਗਿਆ ਵਾ ਗਰਮ। ਆਪਾਂ ਕਰ ਦਈਏ ਗੈਸ ਨੂੰ ਬੰਦ। ਹੁਣ ਆਪਾਂ ਤੇਲ ਨੂੰ ਕਰਾਂਗੇ ਠੰਡਾ, ਹਲਕਾ ਕੋਸਾ ਆਪਾਂ ਮਿਰਚਾਂ ਦੇ ਵਿੱਚ ਪਾਵਾਂਗੇ। ਹੁਣ ਆਪਾਂ ਕੱਟੀਆਂ ਹੋਈਆਂ ਮਿਰਚਾਂ 'ਚ ਪਾਵਾਂਗੇ ਮਸਾਲੇ। ਇਸ ਜਿਹੜਾ ਮਸਾਲਾ ਪਾਇਆ ਵਾ, ਇਹ ਮਿਰਚ ਮਸਾਲਾ ਹੀ ਆ। ਤੇ ਆਪਾਂ ਪਾਵਾਂਗੇ ਨਮਕ। ਨਮਕ ਵੀ ਆਪਾਂ ਮਿਰਚਾਂ ਦੇ ਅਕੋਰਡਿੰਗ ਹੀ ਪਾਉਣੀ ਹੈ, ਜਿੰਨੀਆਂ ਕੁ ਆਪਣੀਆਂ ਮਿਰਚਾਂ ਨੇ। ਨਾਲ ਹੀ ਪਾਵਾਂਗੇ ਆਪਾਂ ਹਲਦੀ। ਜਿਹੜਾ ਆਪਾਂ ਮਿਰਚ ਮਸਾਲਾ ਐਡ ਕੀਤਾ ਵਾ, ਉਹਦੇ ਵਿੱਚ ਹੀ ਸਾਰਾ ਕੁਝ ਵਾ। ਜਿੰਨਾ ਵੀ ਅਚਾਰ ਆਪਾਂ, ਮਤਲਬ ਅਚਾਰ ਦੇ ਵਿੱਚ ਸਮਾਨ ਆਪਾਂ ਪਾਉਣਾ ਹੁੰਦਾ ਵਾ ਨਾ, ਉਹ ਸਾਰਾ ਕੁਝ ਉਸ ਮਿਰਚ ਮਸਾਲੇ 'ਚ ਹੀ ਐਡ ਕੀਤਾ ਹੋਇਆ ਵਾ। ਹੁਣ ਆਪਾਂ ਤੇਲ ਪਾਵਾਂਗੇ। ਤੇਲ ਆਪਾਂ ਹਲਕਾ ਕੋਸਾ ਕਰ ਲਿਆ ਸੀਗਾ, ਜ਼ਿਆਦਾ ਗਰਮ ਨਹੀਂ ਪਾਇਆਗਾ। ਮਿਰਚਾਂ ਦੇ ਵਿੱਚ ਕੋਸਾ ਕਰਕੇ ਪਾਉਣਾ ਹੁੰਦਾ ਵਾ। ਤੇ ਹੁਣ ਆਪਾਂ ਕਰਾਂਗੇ ਅਚਾਰ ਨੂੰ ਪ੍ਰੋਪਰ ਮਿਕਸ ਤੇ 3-4 ਦਿਨ ਦੇ ਲਈ ਆਪਾਂ ਰੱਖ ਦਵਾਂਗੇ, ਫਿਰ ਉਸ ਤੋਂ ਬਾਅਦ ਖਾਵਾਂਗੇ। ਤੇ ਆਪਾਂ ਅਚਾਰ ਨੂੰ ਤਲ ਕੇ ਨਹੀਂ ਪਾਉਂਦੇ ਗੇ, ਨਾ ਹੀ ਫਰਾਈ ਕਰਕੇ ਪਾਉਂਦੇ ਆ, ਕੱਚੀਆਂ ਮਿਰਚਾਂ ਦਾ ਅਚਾਰ ਹੀ ਪਾਉਂਦੇ ਆ। ਜੇ ਕੱਚੀਆਂ ਮਿਰਚਾਂ ਦਾ ਅਚਾਰ ਪਾਵਾਂਗੇ ਨਾ, ਜ਼ਿਆਦਾ ਟਾਈਮ ਚੱਲੂਗਾ। ਜੇ ਫਰਾਈ ਕਰਕੇ ਪਾ ਲਵਾਂਗੇ ਨਾ, ਉਹਦੇ ਵਿੱਚ ਥੋੜੇ ਟਾਈਮ ਬਾਅਦ ਸਮੈਲ ਵੀ ਆਉਣ ਲੱਗ ਜਾਂਦੀ ਜਾਂ ਮੰਨ ਲਓ ਖਰਾਬ ਹੋ ਗਿਆ, ਇਹ ਵੀ ਕਹਿ ਸਕਦੇ ਆ। ਜਦੋਂ ਆਪਾਂ ਕੱਚੀ ਮਿਰਚ ਦਾ ਅਚਾਰ ਪਾਉਂਦੇ ਆ, ਉਹ ਜ਼ਿਆਦਾ ਟਾਈਮ ਚੱਲਦਾ ਵਾ, ਉਹਨੂੰ ਲੰਬੇ ਟਾਈਮ ਤੱਕ ਆਪਾਂ ਖਾ ਸਕਦੇ ਹਾਂ। ਹੁਣ ਆਪਾਂ ਮਸਾਲਿਆਂ ਨੂੰ ਮਿਕਸ ਕਰ ਲਈਏ ਪ੍ਰੋਪਰ, ਤਾਂ ਜੋ ਮਿਰਚਾਂ ਦੇ ਵਿੱਚ ਮਸਾਲਾ ਲੱਗ ਜਾਵੇ। ਕੁਝ ਮਿਰਚਾਂ ਆਪਾਂ ਕੱਟ ਲਈਆਂ ਸੀ ਕਿਉਂਕਿ ਮਿਰਚਾਂ ਜ਼ਿਆਦਾ ਵੱਡੀਆਂ ਸੀਗੀਆਂ, ਕੁਝ ਨੂੰ ਆਪਾਂ ਚੀਰਾ ਦੇ ਲਿਆ ਸੀਗਾ। ਇਹ ਮੋਟੀ ਮਿਰਚ ਆ, ਇਹ ਕੌੜੀ ਤਾਂ ਨਹੀਂ ਹੁੰਦੀ ਗੀ, ਇਹਨੂੰ ਜਿੱਦਾਂ ਮਰਜ਼ੀ ਖਾ ਲਈਏ ਆਪਾਂ, ਪਰ ਟੇਸਟੀ ਬਹੁਤ ਲੱਗਦੀ ਹੈ ਇਹ। ਤੇ ਸਮੈਲ ਬੜੀ ਸੋਹਣੀ ਆ ਰਹੀ ਹੈ ਅਚਾਰ ਦੀ। ਤੇ ਥੋੜੇ ਦਿਨ ਆਪਾਂ ਵੇਟ ਕਰਾਂਗੇ ਫਿਲਹਾਲ ਤਾਂ। ਹੁਣ ਆਪਾਂ ਦੂਸਰੇ ਡੱਬੇ ਦੇ ਵਿੱਚ ਪਾ ਲਵਾਂਗੇ। ਲਓ ਜੀ, ਦੇਖੋ ਆਪਣਾ ਅਚਾਰ ਬਣ ਗਿਆ ਵਾ। ਬਹੁਤ ਛੇਤੀ ਬਣ ਜਾਂਦਾ ਵਾ। ਥੋੜੀ ਜਿਹੀ ਮਿਹਨਤ ਦਾ ਬਸ ਇੰਨੀ ਕੁ ਵਾ ਕਿ ਮਿਰਚਾਂ ਨੂੰ ਚੰਗੀ ਤਰ੍ਹਾਂ ਨਾਲ ਧੋਣਾ ਪੈਂਦਾ ਵਾ, ਫਿਰ ਸੁਕਾਉਣਾ ਪੈਂਦਾ ਵਾ, ਕੱਪੜੇ ਨਾਲ ਵੀ ਸਾਫ਼ ਕਰਨਾ, ਇਹਨਾਂ ਦੀ ਡੰਡੀਆਂ ਉਤਾਰਨੀਆਂ, ਕੱਟਣਾ ਜਾਂ ਚੀਰਾ ਦੇਣਾ, ਬਸ ਇੰਨਾ ਕੁ ਟਾਈਮ ਲੱਗਦਾ ਵਾ। ਬਾਕੀ ਤਾਂ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇਲ ਨੂੰ ਗਰਮ ਕਰੋ, ਮਸਾਲੇ ਪਾਓ, ਮਿਕਸ ਕਰੋ, ਬਸ ਡੱਬੇ 'ਚ ਪਾ ਲਓ। ਇੰਨਾ ਜ਼ਿਆਦਾ ਟਾਈਮ ਅਚਾਰ ਨੂੰ ਨਹੀਂ ਲੱਗਦਾ ਗਾ, ਬੜੇ ਛੇਤੀ ਅਚਾਰ ਪਾਇਆ ਜਾਂਦਾ ਵਾ। ਤੇ ਹਰੇਕ ਚੀਜ਼ ਨੂੰ ਮਿਹਨਤ ਤਾਂ ਕਰਨੀ ਪੈਂਦੀ ਹੋਈ ਆ। ਜੇ ਆਪਾਂ ਰੋਟੀ ਸਬਜ਼ੀ ਬਣਾਉਣੀ ਹੋਵੇ ਤਾਂ ਮਿਹਨਤ ਕਰਕੇ ਬਣਾਉਣੀ ਪੈਂਦੀ ਨੇ। ਦੇਖੋ ਹੁਣ ਆਪਣਾ ਅਚਾਰ ਡੱਬੇ 'ਚ ਪਾ ਲਿਆ ਵਾ।
ਜਿਹਦਾ ਜਿਹਦਾ ਵੀ ਦਿਲ ਕਰਦਾ ਮਿਰਚ ਦਾ ਅਚਾਰ ਖਾਣ ਨੂੰ, ਜ਼ਰੂਰ ਆ ਜਾਓ। ਜੇ ਕਿਸੇ ਨੇ ਅਚਾਰ ਪਵਾਉਣਾ ਵੀ ਹੈ, ਪਵਾ ਕੇ ਵੀ ਲੈ ਕੇ ਜਾ ਸਕਦੇ ਨੇ। ਜਿਹਨੂੰ ਵੀ ਅਚਾਰ ਪਸੰਦ ਆ, ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਮੇਰਾ ਤਾਂ ਬੜਾ ਮਨ ਕਰ ਰਿਹਾ ਵੈਸੇ ਖਾਣ ਨੂੰ। ਦੇਖੋ ਆਪਣੀਆਂ ਮਿਰਚਾਂ। ਓਕੇ ਜੀ, ਬਾਏ ਬਾਏ, ਟਾਟਾ ਸਾਰਿਆਂ ਨੂੰ, ਮਿਲਦੇ ਹਾਂ ਅਗਲੀ ਵੀਡੀਓ।